ਕੁਝ ਟਾਈਮ ਵਿੱਚ ਵੋਟਾਂ ਦੀ ਗਿਣਤੀ ਹੈ ਜਿਹੜੀ ਉਹ ਸ਼ੁਰੂ ਹੋਣ ਵਾਲੀ ਹੈ। ਕੌਣ ਬਣੇਗਾ ਪੀਐਮ, rahul gandhi ਜਾਂ ਫਿਰ ਮੋਦੀ? ਦੋਸਤੋ, ਦੱਸਿਆ ਜਾ ਰਿਹਾ ਵੀ congress ਇਸ ਵਾਰ ਬਹੁਤ ਕਰੜੀ ਰਹੀ ਹੈ ਤੇ ਤਕਰੀਬਨ ਢਾਈ ਸੌ ਸੀਟਾਂ ਤੱਕ ਜਿਹੜੀ congress ਲਿਜਾ ਸਕਦੀ ਆ। ਤੇ ਜੇ ਗੱਲ ਕਰੀਏ ਐਗਜ਼ਿਟ ਪੋਲਾਂ ਦੀ ਤਾਂ pm modi ਨੂੰ ਜਿਹੜਾ ਦੁਬਾਰੇ ਪ੍ਰਧਾਨ ਮੰਤਰੀ ਬਣਾਇਆ ਜਾ ਰਿਹਾ। ਤੇ ਹੁਣ ਗੱਲ ਕਰਦੇ ਹਾਂ ਪੰਜਾਬ ਦੀਆਂ ਸੀਟਾਂ ਦੀ। ਪੰਜਾਬ ਵਿੱਚ ਤੇਰਾਂ ਜਿਹੜੀਆਂ ਬਹੁਤ ਅਹਿਮ ਸੀਟਾਂ ਨੇ, ਸਾਰੀਆਂ ਸੀਟਾਂ ਦੇ ਫਸਵੇਂ ਜਿਹੜੇ ਮੁਕਾਬਲੇ ਹੋਇਆ। ਗੱਲ ਕਰੀਏ ਸਭ ਤੋਂ ਪਹਿਲਾਂ ਬਠਿੰਡਾ ਸੀਟ ਦੀ, ਜੋ ਸਭ ਤੋਂ ਹੌਟ ਦੱਸੀ ਜਾ ਰਹੀ ਹੈ, ਤਾਂ ਦੋਸਤੋ ਉਹ ਸੀਟ ਜਿਹੜੀ ਅਕਾਲੀ ਦਲ ਦੀ ਝੋਲੀ ਪੈਂਦੀ ਦਿਖਾਈ ਦੇ ਰਹੀ ਆ, ਉੱਥੋਂ ਜਿਹੜੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਜਿਹੜੇ ਜਿੱਤ ਸਕਦੇ ਨੇ। ਗੱਲ ਕਰੀਏ ਦੋਸਤੋ ਸੰਗਰੂਰ ਸੀਟ ਦੀ, ਤਾਂ ਸੰਗਰੂਰ ਤੋਂ ਜਿਹੜਾ ਆਮ ਆਦਮੀ ਪਾਰਟੀ ਮੀਤ ਹੇਅਰ ਜੀ ਉੱਥੋਂ ਸੀਟ ਜਿਹੜੀ ਕੱਢ ਸਕਦੇ ਨੇ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਖਡੂਰ ਸਾਹਿਬ ਦੀ। ਦੋਸਤੋ, ਖਡੂਰ ਸਾਹਿਬ ਦਾ ਜਿਹੜਾ ਮੁਕਾਬਲਾ ਉਹ ਪੰਜਾਹ ਪੰਜਾਹ ਪਰਸੈਂਟ ਹੈ। ਬਹੁਤ ਲੋਕ ਜਿਹੜੇ ਅੰਮ੍ਰਿਤਪਾਲ ਨੂੰ ਸਪੋਰਟ ਕਰ ਰਹੇ ਨੇ। ਤਾਂ ਦੋਸਤੋ ਦੱਸ ਦਈਏ ਵੀ amritpal singh khalsa ਜੀ ਨੇ ਜੇਲ੍ਹ ਦੇ ਵਿੱਚ ਰਹਿ ਕੇ ਜਿਹੜੀ ਚੋਣ ਲੜੀ ਸੀ ਤੇ ਅੰਮ੍ਰਿਤਪਾਲ ਨੂੰ ਬਹੁਤ ਜ਼ਿਆਦਾ ਲੋਕਾਂ ਨੇ ਜਿਹੜਾ ਸਪੋਰਟ ਵੀ ਕੀਤਾ। ਪਰ ਦੋਸਤੋ ਉੱਥੇ ਜਿਹੜੇ ਚਾਂਸ ਨੇ ਉਹ ਪੰਜਾਹ ਪੰਜਾਹ ਪਰਸੈਂਟ ਨੇ, ਕੋਈ ਵੀ ਜਿਹੜਾ ਉੱਥੋਂ ਸੀਟ ਲਿਜਾ ਸਕਦਾ, ਅੰਮ੍ਰਿਤਪਾਲ ਸਿੰਘ ਦਾ ਇੱਕ ਤਰਫਾ ਮੁਕਾਬਲਾ ਨਹੀਂ ਹੋ ਸਕਦਾ। ਗੱਲ ਕਰੀਏ ਆਪਾਂ ਫਰੀਦਕੋਟ ਸੀਟ ਦੀ, ਤਾਂ ਭਾਈ ਸਰਬਜੀਤ ਸਿੰਘ ਖਾਲਸਾ ਦੀ ਚੱਲੀ ਹਨੇਰੀ ਨੇ ਕਰਮਜੀਤ ਅਨਮੋਲ ਨੂੰ ਜਿਹੜਾ ਰੋਲ ਕੇ ਰੱਖ ਦਿੱਤਾ। ਪਹਿਲਾਂ ਦੋਸਤੋ ਲੱਗ ਰਿਹਾ ਸੀ ਵੀ ਕਰਮਜੀਤ ਅਨਮੋਲ ਬੜੀ ਆਸਾਨੀ ਨਾਲ ਜਿਹੜਾ ਇੱਥੋਂ ਸੀਟ ਕੱਢ ਦੇਵੇਗਾ, ਪਰ ਦੋਸਤੋ ਉਸ ਤੋਂ ਬਾਅਦ ਜਿਹੜਾ ਭਾਈ ਸਰਬਜੀਤ ਸਿੰਘ ਖਾਲਸਾ ਜੀ ਚੋਣ ਮੈਦਾਨ ਵਿੱਚ ਆਏ ਤੇ ਉਹਨਾਂ ਦੀ ਅਜਿਹੀ ਹਨੇਰੀ ਚੱਲੀ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਜਿੱਤਣਾ ਬਹੁਤ ਮੁਸ਼ਕਲ ਹੋ ਗਿਆ। ਗੱਲ ਕਰੀਏ ਦੋਸਤੋ ਲੁਧਿਆਣੇ ਸੀਟ ਦੀ, ਤਾਂ ravneet bittu ਤੇ ਰਾਜੇ ਵੜਿੰਗ ਦੇ ਵਿਚਕਾਰ ਬਹੁਤ ਜ਼ਿਆਦਾ ਮੁਕਾਬਲਾ ਜਿਹੜਾ ਉੱਥੇ ਫਸਮਾ ਹੈ। ਤਾਂ ਦੱਸਿਆ ਜਾ ਰਿਹਾ ਵੀ ravneet bittu ਜੀ ਉੱਥੋਂ ਸੀਟ ਜਿਹੜਾ bjp ਦੀ ਸੀਟ ਕੱਢ ਸਕਦੇ ਨੇ। ravneet bittu ਦੇ ਹੱਕ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਜਿਹੜੀਆਂ ਰੈਲੀਆਂ ਕੀਤੀਆਂ ਸੀ ਤੇ ਮੋਦੀ ਨੂੰ ਵੀ ਪੰਜਾਬ ਆਉਣਾ ਪੈ ਗਿਆ, ਕਿਉਂਕਿ ਦੋਸਤੋ ਇਸ ਵਾਰ ਜਿਹੜਾ ਮੈਚ ਆ ਉਹ ਕਾਫੀ ਫਸਵਾਂ ਮੈਚ ਹੈ। bjp ਵਾਸਤੇ ਜਿਹੜੀ ਆਸਾਨ ਨਹੀਂ ਹੋਵੇਗੀ ਜਿੱਤ। bjp ਨਾਰਾ ਜ਼ਰੂਰ ਦੇ ਰਹੀ ਵੀ ਚਾਰ ਸੌ ਤੋਂ ਪਾਰ, ਪਰ ਚਾਰ ਸੌ ਤੋਂ ਪਾਰ ਹੈ ਜਿਹੜਾ ਉਹ ਲੰਘਣਾ ਬਹੁਤ ਔਖਾ ਹੈ। ਤਾਂ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਤੁਸੀਂ ਦੱਸੋ ਵੀ ਕਿਹਦੀ ਸਰਕਾਰ ਬਣੇਗੀ ਤੇ ਪੰਜਾਬ ਵਿੱਚ ਕਿੱਥੋਂ ਕਿਹੜਾ ਜਿਹੜਾ ਐਮਪੀ ਆ ਉਹ ਜਿੱਤ ਰਿਹਾ ਹੈ।